ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ Punj Darya UK ਦੇ ਜ਼ਰੀਏ ਅਸੀਂ ਤੁਹਾਨੂੰ ਨਵੀਆਂ ਤੋਂ ਨਵੀਂ ਜਾਣਕਾਰੀ ਤੇ ਨਵੀਆਂ ਤੋਂ ਨਵੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਏ। ਅੱਜ ਸਕਾਟਲੈਂਡ ਦੀ ਧਰਤੀ ਤੋਂ ਲੰਡਨ ਆਉਣ ਦਾ ਸਬੱਬ ਮਿਲਿਆ ਤੇ ਅਸੀਂ ਲੰਡਨ ਦੇ ਡਬਲ ਟਰੀ ਬਾਈ ਹਿਲਟਨ ਹੋਟਲ ਦੇ ਅੱਗੇ ਖੜ੍ਹੇ ਹਾਂ। ਇਸ ਜਗ੍ਹਾ ਤੇ ਆਉਣ ਦਾ ਜਾਂ ਇਸ ਜਗ੍ਹਾ ਦੇ ਅੰਦਰ ਜਾਣ ਦਾ ਇੱਕ ਸਬੱਬ ਇਹ ਹੈ ਕਿ ਇੱਥੇ ਜਿਹੜੇ ਛੋਟੇ ਬਿਜ਼ਨਸ ਆ, ਜਿਨ੍ਹਾਂ ਨੂੰ ਸਾਡੀਆਂ ਕੁੜੀਆਂ, ਸਾਡੀਆਂ ਘਰੇਲੂ ਸੁਆਣੀਆਂ ਜਾਂ ਆਮ ਜਿਹੜੇ ਪੰਜਾਬੀ ਲੋਕ ਜਾਂ ਹੋਰ ਲੋਕ ਆ, ਉਹ ਚਲਾ ਰਹੇ ਆ, ਉਹਨਾਂ ਨੂੰ ਇੱਕ ਇਕੱਠੇ ਕਰਨ ਦਾ ਸਬੱਬ ਇਸ ਹੋਟਲ ਦੇ ਅੰਦਰ ਬਣਦਾ। ਤੁਸੀਂ ਅੰਦਰ ਜਾ ਕੇ ਦੇਖੋਗੇ ਕਿ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਲੈ ਕੇ ਵੱਡੀਆਂ ਚੀਜ਼ਾਂ ਤੱਕ ਦਾ ਜਿਹੜਾ ਸਮਾਨ ਆ, ਉਹ ਅੰਦਰ ਵਿਕਣ ਲਈ ਆਉਂਦਾ। ਹੋਟਲ ਵੱਲੋਂ ਜਾਂ ਇਸ ਟੀਮ ਦੇ ਵੱਲੋਂ ਪ੍ਰਚਾਰ ਕੀਤਾ ਜਾਂਦਾ ਤੇ ਲੋਕ ਆਪ ਮੁਹਾਰੇ ਉਹਨਾਂ ਚੀਜ਼ਾਂ ਨੂੰ ਖਰੀਦਣ ਲਈ ਪਹੁੰਚਦੇ ਨੇ। ਜਿਹੜੀਆਂ ਚੀਜ਼ਾਂ ਅਸੀਂ ਆਨਲਾਈਨ ਜਾਂ ਵੱਡੇ ਸਟੋਰਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਰੇਟਾਂ ਤੇ, ਭਾਅ ਤੇ ਖਰੀਦਦੇ ਹਾਂ, ਉਹ ਇੱਥੇ ਬਹੁਤ ਹੀ ਘੱਟ ਘੱਟ ਰੇਟਾਂ ਤੇ ਮਿਲਦੀਆਂ ਨੇ, ਜਿਹਨੂੰ ਦੇਖ ਕੇ ਆਉਣ ਵਾਲਾ ਗਾਹਕ ਵੀ ਹੈਰਾਨ ਰਹਿ ਜਾਂਦਾ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਣੇ ਆ ਕਿ ਉੱਥੇ ਜਿਹੜੀਆਂ ਸਾਡੇ ਉਦਮੀ ਲੋਕ ਆ, ਉਹ ਕਿਵੇਂ ਕਿਵੇਂ ਇਸ ਫੰਕਸ਼ਨ ਦੇ ਵਿੱਚ, ਇਸ ਇਵੈਂਟ ਦੇ ਵਿੱਚ ਆਪਣਾ ਸਮਾਨ ਵੇਚ ਰਹੇ ਆ। ਆਓ ਚੱਲਦੇ ਹਾਂ। ਇਸ ਵੇਲੇ ਅਸੀਂ ਲੰਡਨ ਦੇ ਪ੍ਰਸਿੱਧ ਬ੍ਰਾਂਡ ਬਾਣੀ ਲੰਡਨ ਦੇ ਸਟਾਲ ਤੇ ਖੜ੍ਹੇ ਹਾਂ ਤੇ ਸਾਡੇ ਨਾਲ ਹੈ ਉਹਨਾਂ ਦੇ ਮਾਲਕ, ਡਾਇਰੈਕਟਰ ਤੇ ਸਾਰਾ ਕੁਝ ਗੁਰਪ੍ਰੀਤ ਚਾਹਲ। ਗੁਰਪ੍ਰੀਤ, ਤੁਹਾਡਾ ਸਵਾਗਤ ਹੈ Punj Darya ਤੇ। ਤੁਸੀਂ ਬਾਣੀ ਲੰਡਨ ਨੂੰ ਅੱਗੇ ਲੈ ਕੇ ਜਾ ਰਹੇ ਹੋ, ਇਹਨੂੰ ਬਣਾਉਣ ਦਾ ਤੁਹਾਡਾ ਆਈਡੀਆ ਕਿਵੇਂ ਹੈ?
ਇਹ ਐਕਚੁਅਲੀ ਬਾਣੀ ਲੰਡਨ ਮੈਂ ਆਪਣੀ ਡੋਟਰ ਨੂੰ ਡੈਡੀਕੇਟ ਕੀਤਾ ਤੇ ਅਸੀਂ 2022 ਵਿੱਚ ਸ਼ੁਰੂ ਕੀਤਾ ਸੀਗਾ ਤੇ ਰੋਜ਼ਾਨਾ ਗਰੋ ਕਰ ਰਹੇ ਹਾਂ।
ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਜਿਹੜੇ ਰੁਝੇਵੇਂ ਕੀ ਹੈ ਤੁਹਾਡੀਆਂ, ਜਿਹੜਾ ਬਿਜੀ ਟਾਈਮ ਹੈ, ਬਿਜੀ ਸਕੇਜੂਲ, ਉਹ ਕੀ ਹੈ ਤੁਹਾਡਾ?
ਬਿਜ਼ੀ ਸਕੇਜੂਲ, ਹੁਣ ਮੈਂ ਦੋ ਬੱਚਿਆਂ ਦੀ ਮਾਂ ਬਣ ਗਈ ਤੇ ਉਹਨਾਂ ਨਾਲ ਲੱਗ ਜਾਂਦਾ ਟਾਈਮ, ਤੇ ਬਾਕੀ ਮੈਂ ਆਪਣਾ ਬਾਣੀ ਲੰਡਨ ਨੂੰ ਡੈਡੀਕੇਟ ਕਰਦੀ ਹਾਂ ਕਿ ਇਹ ਹੋਰ ਵਧੇ, ਮੈਂ ਹੋਰ ਜਿੱਦਾਂ ਡਿਫਰੈਂਟ ਡਿਜ਼ਾਈਨਸ ਲੈ ਕੇ ਆਵਾਂ, ਕੁਝ ਡਿਫਰੈਂਟ ਜਿਹੜਾ ਆਮ ਦੁਕਾਨਾਂ ਵਿੱਚ ਨਹੀਂ ਹੈਗਾ, ਕਿ ਮੈਂ ਉਹ ਲਾਈਕ, you know, ਲੈ ਕੇ ਆਵਾਂ ਆਪਣੇ ਕਸਟਮਰ ਲਈ।
ਇਹ ਇੱਕ ਛੋਟੀ ਗੱਲ ਨਹੀਂ, ਇਹ ਵੱਡੀ ਗੱਲ ਆ, ਕਿਉਂਕਿ ਇੱਕ ਮਾਂ ਵੱਲੋਂ ਦੋ ਬੱਚੇ ਸਾਂਭਣੇ, ਆਪਣਾ ਪਰਿਵਾਰ ਸਾਂਭਣਾ ਨਾ, ਤੇ ਨਾਲ ਆਪਣਾ ਬਿਜ਼ਨਸ ਵੀ ਰਨ ਕਰਨਾ। ਤੁਸੀਂ ਮਹਿਸੂਸ ਕਿਵੇਂ, ਫੀਲ ਕੀ ਕਰਦੇ ਹੋ?
ਅਮੇਜ਼ਿੰਗ।
ਵਧੀਆ।
ਬਲੈਸਡ ਹੈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਦੂਜੀ ਗੱਲ, ਜੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ, ਇਹ ਤਾਂ ਤੁਸੀਂ ਸਟਾਲ ਲਾ ਕੇ ਬਹੁਤ, ਅੱਜ ਮੈਂ 5 ਸਟਾਰ ਹੋਟਲ 'ਚ ਖੜ੍ਹਾ, ਹਾਂਜੀ। ਇੱਕ ਛੋਟੀ ਗੱਲ ਨਹੀਂ, ਬਹੁਤ ਵੱਡੀ, ਮੈਨੂੰ ਬਹੁਤ ਚੰਗਾ ਲੱਗ ਰਿਹਾ ਨਾ ਕਿ ਸਾਰੀਆਂ ਸਾਡੀਆਂ ਕੁੜੀਆਂ ਜਿਹੜੀਆਂ ਇਸ ਬਿਜ਼ਨਸ ਰਨ ਕਰ ਰਹੀਆਂ। ਜੇ ਕਿਸੇ ਨੇ ਤੁਹਾਡੇ ਕੋਲੋਂ ਆਨਲਾਈਨ ਕੋਈ ਸਮਾਨ ਖਰੀਦਣਾ ਹੋਵੇ ਤਾਂ ਉਹ ਕੀ ਕਰੇ?
ਪਹਿਲੇ ਤਾਂ ਇੰਸਟਾਗ੍ਰਾਮ ਤੇ ਸਾਨੂੰ ਮੈਸੇਜ ਕਰ ਸਕਦੇ ਆ।
ਸੇਮ?
ਹਾਂਜੀ, ਬਾਨੀਜ਼ ਲੰਡਨ ਇੰਸਟਾਗ੍ਰਾਮ ਤੇ। ਤੇ ਹਾਲੇ ਤੱਕ ਅਸੀਂ ਆਨਲਾਈਨ ਹੀ ਵੇਚਦੇ ਹਾਂ, ਸੋ ਮੈਂ ਤੁਹਾਨੂੰ ਉਹਦੇ ਤੇ ਲਾਈਕ ਡਿਫਰੈਂਟ ਮਟੀਰੀਅਲ ਦਿਖਾਉਂਗੀ, ਫਿਰ ਤੁਸੀਂ ਚੂਜ਼ ਕਰ ਸਕਦੇ ਆ। ਅਸੀਂ ਵੈਬਸਾਈਟ ਵੀ ਲਾਂਚ ਕਰ ਰਹੇ ਹਾਂ ਬਹੁਤ ਜਲਦੀ, ਸੋ ਤੁਸੀਂ ਡਾਇਰੈਕਟਲੀ ਵੈਬਸਾਈਟ ਤੋਂ ਵੀ ਖਰੀਦ ਸਕੋਗੇ।
ਠੀਕ ਹੈ। ਚਲੋ ਦੋਸਤੋ, ਇਹ ਸੀ ਸਾਡੇ ਗੁਰਪ੍ਰੀਤ ਚਾਹਲ, ਜਿਨ੍ਹਾਂ ਨੇ ਉਹਨਾਂ ਨੇ ਦੱਸਿਆ ਕਿ ਮੈਂ ਦੋ ਬੱਚਿਆਂ ਦੀ ਮਾਂ ਹੋਣ ਦੇ ਨਾਲ ਨਾਲ ਉਹ ਫਰਜ਼ ਵੀ ਅਦਾ ਕਰਦੀ ਹਾਂ ਤੇ ਨਾਲ ਬਿਜ਼ਨਸ ਵੀ ਰਨ ਕਰ ਰਹੀ ਹਾਂ। ਇਹ ਦੂਜੀਆਂ ਕੁੜੀਆਂ ਦੇ ਲਈ ਵੀ ਇੱਕ ਸਿੱਖਿਆ ਹੈ ਕਿ ਅਸੀਂ ਵਿਚਾਰੀਆਂ ਨਾ ਬਣੀਏ ਜਾਂ ਵਿਚਾਰੀਆਂ ਦੇ ਤੌਰ ਤੇ ਉਹਨਾਂ ਨੂੰ ਨਾ ਦੇਖੀਏ, ਕਿਉਂਕਿ ਮਾਂ ਹੋਣ ਦੇ ਨਾਲ ਨਾਲ ਇੱਕ ਬਿਜ਼ਨਸ ਨੂੰ ਰਨ ਕਰਨਾ ਬਹੁਤ ਵੱਡੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਥੇ ਡਬਲ ਟਰੀ ਹਿਲਟਨ ਹੋਟਲ 'ਚ ਇਕੱਠੇ ਹੋਏ ਹਾਂ। ਇੱਥੇ ਤਕਰੀਬਨ 25 ਵੈਂਡਰਸ ਆਏ ਹੋਏ ਨੇ, ਸਮਾਲ ਬਿਜ਼ਨਸ ਓਨਰਸ, ਸਾਰੇ ਇਕੱਠੇ ਹੋਏ ਆ to exhibit their products. So ਅਸੀਂ ਵੀ ਬਾਨੀਜ਼ ਲੰਡਨ ਇੱਥੇ ਆਏ ਹੋਏ ਹਾਂ ਅੱਜ। ਸ਼ੀਕ ਇਵੈਂਟਸ ਵਾਲਿਆਂ ਨੇ ਆਰਗੇਨਾਈਜ਼ ਕੀਤਾ ਹੈ ਇਵੈਂਟ, ਤੇ ਤੁਸੀਂ ਸਾਨੂੰ ਫੋਲੋ ਕਰੋ ਬਾਨੀਜ਼ ਲੰਡਨ, ਐਂਡ ਤੁਹਾਨੂੰ ਵਧੀਆ ਵਧੀਆ ਪ੍ਰੋਡਕਟਸ ਲੈ ਕੇ ਆਵਾਂਗੇ।
Hi everyone, we're here today at the Hilton Hotel on Bath Road. We've come in to see so many amazing bespoke outfits, bespoke items that we probably wouldn't find on the internet, wouldn't find when you go into any other store. And it's been a really good day so far. It's really nice to see loads of people from our community come together and showcase a lot of the items that you probably would never have thought even existed in our world. And it's really nice to bring our own heritage and a lot of the items that we have back at home here in the UK so that we can share it with other people and build a bigger and more powerful community together.
Event ਦੀ ਖਾਸੀਅਤ ਇਹ ਹੈ ਕਿ ਜਿੰਨੇ ਵੀ ਸਟਾਲ ਲੱਗੇ ਨੇ ਜਾਂ ਜਿੰਨੀਆਂ ਵੀ ਯੂਨਿਟਾਂ ਲੱਗੀਆਂ ਹੋਈਆਂ, ਉਹਨਾਂ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਲੜਕੀਆਂ, ਖਾਸ ਕਰਕੇ ਪੰਜਾਬਣਾਂ ਦੇਖਣ ਨੂੰ ਮਿਲੀਆਂ। ਇਹ ਉਹ ਪੰਜਾਬਣਾਂ ਨੇ ਜਿਨ੍ਹਾਂ ਨੇ ਨੌਕਰ ਬਣਨ ਨਾਲੋਂ ਖੁਦ ਮਾਲਕ ਬਣਨ ਨੂੰ ਤਰਜੀਹ ਦਿੱਤੀ ਹੈ। ਬਿਜ਼ਨਸ ਛੋਟਾ ਹੋਵੇ ਚਾਹੇ ਵੱਡਾ, ਉਸ ਬਿਜ਼ਨਸ ਨੂੰ ਚਲਾਉਣ ਦਾ ਹੁਨਰ ਚਾਹੀਦਾ ਹੈ। ਤੇ ਇਹ ਹੁਨਰ ਹੀ ਉਹਨਾਂ ਨੂੰ ਅੱਜ ਇਸ ਵੱਡੇ ਹੋਟਲ ਦੇ ਵਿੱਚ, ਲਾਈਕ 5 ਸਟਾਰ ਹੋਟਲ ਦੇ ਵਿੱਚ ਇਹ ਇਵੈਂਟ ਕਰਨ ਦੇ ਲਈ ਬਲ ਦੇ ਰਿਹਾ। ਜਦੋਂ ਕੱਲ੍ਹ ਨੂੰ ਇਹਨਾਂ ਦੇ ਆਪਣੇ ਬਣਾਏ ਬ੍ਰਾਂਡ ਹੋਰ ਦੂਰ ਤੱਕ ਪਹੁੰਚਣਗੇ ਤਾਂ ਤੁਸੀਂ ਸੋਚ ਕੇ ਦੇਖੋ ਕਿ ਛੋਟੇ ਪੱਧਰ ਤੋਂ ਸ਼ੁਰੂ ਹੋਏ ਇਹ ਬਿਜ਼ਨਸ ਕਿੱਥੇ ਜਾ ਕੇ ਰੁਕਣਗੇ ਜਾਂ ਕਿੱਥੋਂ ਤੱਕ ਪਹੁੰਚਣਗੇ। ਖੁਸ਼ੀ ਹੋਈ ਹੈ ਇਸ ਗੱਲ ਨੂੰ ਦੇਖ ਕੇ ਕਿ ਬਹੁਤ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਦੀਆਂ ਪੰਜਾਬਣਾਂ ਵੀ ਇਸ ਇਵੈਂਟ ਦੇ ਵਿੱਚ ਬੈਠੀਆਂ ਨੇ ਤੇ ਆਪਣਾ ਸਮਾਨ ਵੇਚ ਰਹੀਆਂ ਨੇ।